ਜਲੰਧਰ 'ਚ Babushahi.com ਦੇ ਪੱਤਰਕਾਰ ਦੇ ਘਰ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਮਾਮਲਾ ਇਸ ਤਰ੍ਹਾਂ ਹੈ ਕਿ ਜਲੰਧਰ ਦੇ ਗੁਰਦੁਆਰਾ ਦੁੱਖ ਨਿਵਾਰਨ ਕੋਲ ਪੈਂਦੇ ਕੁਆਟਰਾਂ ਦੇ ਵਿੱਚ ਤਕਰੀਬਨ ਰਾਤ ਦੇ ਇੱਕ ਵੱਜ ਕੇ ਚੁਰੰਜਾ ਮਿੰਟ ਤੇ ਇੱਕ ਚੋਰ ਵੱਲੋਂ ਜਲੰਧਰ ਦੇ ਨਾਮੀ ਪੱਤਰਕਾਰ ਰਾਜੂ ਗੁਪਤਾ ਦੇ ਘਰ ਦੀ ਕੰਧ ਟੱਪ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੱਲਬਾਤ ਦੌਰਾਨ ਦੱਸਿਆ ਕਿ ਕੱਲ੍ਹ ਬੀਤੀ ਰਾਤ ਤਕਰੀਬਨ ਇੱਕ ਵੱਜ ਕੇ ਚੁਰੰਜਾ ਮਿੰਟ ਤੇ ਇੱਕ ਚੋਰ ਉਹਨਾਂ ਦੇ ਘਰ ਦੀ ਕੰਧ ਟੱਪ ਕੇ ਘਰ ਦੇ ਅੰਦਰ ਵੜਿਆ ਅਤੇ ਪਰਿਵਾਰਕ ਮੈਂਬਰ ਦੇ ਤਿੰਨ ਫੋਨ ਚੋਰੀ ਕਰ ਲਏ ਅਤੇ ਨਾਲ ਹੀ ਪੈਂਦੇ ਦੂਸਰੇ ਕਮਰੇ ਦੇ ਵਿੱਚ ਵੀ ਪਏ ਦੋ ਫੋਨ ਚੋਰ ਚੋਰੀ ਕਰਕੇ ਉੱਥੋਂ ਫਰਾਰ ਹੋ ਗਿਆ, ਜੋ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਨੂੰ ਚੋਰੀ ਦੀ ਕੰਪਲੇਂਟ ਵੀ ਦਿੱਤੀ ਹੈ, ਪਰ ਪੁਲਿਸ ਵੱਲੋਂ ਇਸ ਉੱਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ।
ਰਾਜੂ ਗੁਪਤਾ ਨਾਮ ਹੈ ਬਾਈ।
ਤੁਸੀਂ ਮੈਟਰ ਕੀ ਹੈ ਜਿਹੜੇ ਮੋਬਾਈਲ ਚੋਰੀ ਕੀ ਮੈਟਰ ਕਿੱਦਾਂ ਹੋਇਆ ਕੀ?
ਕੱਲ ਰਾਤੀ ਤਕਰੀਬਨ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਜਿਹੜਾ ਉਹ ਅ, ਸਾਡੇ ਘਰ ਦੇ ਵਿੱਚ ਚੋਰ ਵੜਿਆ, ਜਿਸ ਨੇ ਤਕਰੀਬਨ ਪੰਜ ਮੋਬਾਈਲ ਜਿਹੜੇ ਨੇ ਉਹ ਚੋਰੀ ਕੀਤੇ ਨੇ। ਦੋ ਤਿੰਨ ਕੁ ਸਾਡੇ ਪਰਿਵਾਰ ਦੇ ਨੇ ਅਤੇ ਦੋ ਨਾਲ ਦੇ ਗੁਆਂਢੀਆਂ ਦੇ ਹੈਗੇ ਆ। ਤਕਰੀਬਨ ਇੱਕ ਵੱਜ ਕੇ ਚੁਰੰਜਾ ਮਿੰਟ ਦਾ ਸਮਾਂ ਹੋਊਗਾ ਜਦੋਂ ਕੰਧ ਟੱਪ ਕੇ ਜਿਹੜਾ ਹੈਗਾ, ਗਿਆਰਾਂ ਫੁੱਟ ਦੀ ਕੰਧ ਟੱਪ ਕੇ ਜਿਹੜਾ ਹੈ ਉਹ ਚੋਰ ਘਰ ਦੇ ਵਿੱਚ ਵੜਿਆ। ਪਹਿਲਾਂ ਉਹਨੇ ਥੱਲੇ ਸਾਰਾ ਕੁਝ ਦੇਖਿਆ ਕਿ ਕੋਈ ਅ, ਸਾਰੇ ਸੋ ਰਹੇ ਨੇ ਜਾਂ ਫਿਰ ਨਹੀਂ ਸੋ ਰਹੇ ਨੇ। ਉਸ ਤੋਂ ਬਾਅਦ ਕੰਧ ਦੇ ਉੱਤੇ ਵੀ ਚੜਿਆ। ਚੜਨ ਤੋਂ ਬਾਅਦ ਵੀ ਉਹਨੇ ਦੇਖਿਆ, ਫਿਰ ਉੱਤਰ ਕੇ ਅ, ਵੀਹ ਮਿੰਟ ਲਗਾ ਕੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਘੱਟੋ ਘੱਟ ਪੰਜ ਫੋਨ ਜਿਹੜੇ ਨੇ ਉਹ ਚੋਰੀ ਕਰ ਲਿਆ ਗਿਆ, ਜਿਨ੍ਹਾਂ ਦੀ ਕੀਮਤ ਅ, ਸਾਰੇ ਫੋਨਾਂ ਦੀ ਜੇਕਰ ਮੈਂ ਕਹਾਂ ਤਾਂ ਸੱਤਰ ਅੱਸੀ ਹਜ਼ਾਰ ਤੋਂ ਵੀ ਜ਼ਿਆਦਾ ਹੈਗੀ ਹੈ। CCTV ਵੀ ਅ, ਜਿਹੜੀ ਆ ਫੁਟੇਜ ਹੈਗੀ ਹੈ ਸਾਡੇ ਕੋਲ, ਉਹ ਤੁਹਾਨੂੰ ਅਸੀਂ ਦੇ ਦਾਂਗੇ। ਪਰ ਅ, ਅਸੀਂ ਕੰਪਲੇਂਟ ਜਿਹੜੀ ਹੈ ਉਹ ਸ਼ਾਮ ਨੂੰ ਜਦੋਂ ਲਿਖਾਈ ਹੈ ਤੇ ਹੁਣ ਤੱਕ ਕਿਸੇ ਵੀ ਤਰੀਕੇ ਦੀ ਜਿਹੜੀ ਉਹ ਕਾਰਵਾਈ ਹਲੇ ਪੁਲਿਸ ਵੱਲੋਂ ਨਹੀਂ ਕੀਤੀ ਗਈ। ਅਸੀਂ ਅ, ਕੋਸ਼ਿਸ਼ ਕੀਤੀ ਕਿ ਜਲਦ ਤੋਂ ਜਲਦ ਕੰਪਲੇਂਟ ਲਿਖਾਈਏ ਅ, ਤਾਂ ਕਿ ਸਾਡਾ ਫੋਨ ਟਰੇਸ ਹੋ ਸਕੇ ਸ- ਸਕੇ, ਪਰ ਕਿਸੇ ਵੀ ਤਰੀਕੇ ਦੇ ਨਾਲ ਹਾਲੇ ਤੱਕ ਪੁਲਿਸ ਵੱਲੋਂ ਕੋਈ ਨਾ ਤਾਂ ਸੁਣਵਾਈ ਕੀਤੀ ਗਈ ਅਤੇ ਨਾ ਹੀ ਮੋਬਾਈਲ ਨੂੰ ਟਰੇਸਿੰਗ ਦੇ ਉੱਤੇ ਲਗਾਇਆ ਗਿਆ ਵਾ।
CCTV ਦੀ ਪਛਾਣ ਹੋਈ ਹੈ ਕਿ ਅ, ਲ- ਬੰਦੇ ਕੌਣ ਸੀ ਜਿਹੜੇ ਆਏ, ਕੋਈ ਪਛਾਣ ਹੋਇਆ?
ਨਹੀਂ, ਅ, ਸ਼ਕਲ ਤਾਂ ਪਤਾ ਲੱਗ ਰਹੀ ਹੈਗੀ ਹੈ, ਪਰ ਅ, ਉਹ ਸਾਡੇ ਇਲਾਕੇ ਵਿੱਚੋਂ ਕੋਈ ਜਿਹੜਾ ਹੈਗਾ ਹੈ ਉਹ ਨਹੀਂ ਨਜ਼ਰ ਆ ਰਿਹਾ ਹੈ। ਅ, ਪਰ ਅ, ਜਿਸ ਹਿਸਾਬ ਦੇ ਨਾਲ ਉਸਦੀ ਤੋਰ ਸੀਗੀ ਜਾਂ ਫਿਰ ਜੋ ਵੀ ਮੈਨੂੰ ਦਿਖਣ ਦੇ ਵਿੱਚ ਲੱਗ ਰਿਹਾ ਸੀ, ਉਹ ਵਿਅਕਤੀ ਨੇ ਸ਼ਾਇਦ ਨਸ਼ਾ ਕੀਤਾ ਹੋਇਆ ਸੀ, ਜਿਸ ਹਿਸਾਬ ਦੇ ਨਾਲ CCTV ਦੇ ਵਿੱਚ ਅ, ਜਿਹੜੇ ਆ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਇੱਕ ਗੱਲ ਮੈਂ ਜ਼ਰੂਰ ਕਰਨਾ ਚਾਹੂੰਗਾ, ਜਿਸ ਹਿਸਾਬ ਦੇ ਨਾਲ ਜਲੰਧਰ ਦਾ ਇਸ ਵਕਤ ਮਾਹੌਲ ਬਣ ਰਿਹਾ ਹੈ, ਇੱਕ ਪਾਸੇ ਸੀਪੀ ਕਹਿ ਰਹੇ ਨੇ ਕਿ ਬਈ ਅ, ਅਸੀਂ ਜਲੰਧਰ ਨੂੰ ਕ੍ਰਾਈਮ ਫ੍ਰੀ ਕਰਾਂਗੇ, ਪਰ ਦੂਜੇ ਪਾਸੇ ਅਜਿਹੀ ਵਾਰਦਾਤਾਂ ਜਿਹੜੀਆਂ ਨੇ ਉਹ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ। ਉਹ ਬੜੀਆਂ ਹੀ ਜਿਹੜੇ ਨੇ ਵੱਡੇ ਸਵਾਲ ਜਿਹੜੇ ਨੇ ਉਹ ਜਲੰਧਰ ਪ੍ਰਸ਼ਾਸਨ ਦੇ ਉੱਪਰ ਵੀ ਜਿਹੜੇ ਨੇ ਉਹ ਚੱਕਦੇ ਹੋਏ ਨਜ਼ਰ ਆ ਰਹੇ ਨੇ। ਖਾਸ ਗੱਲ ਇਹ ਹੈ ਕਿ ਕੰਪਲੇਂਟ ਦੇਣ ਤੋਂ ਬਾਅਦ ਬਾਅਦ ਬਾਵਜੂਦ ਵੀ ਜਿਹੜਾ ਹੈ ਉਹ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਹਜੇ ਤੱਕ ਕਾਰਵਾਈ ਨਹੀਂ ਕੀਤੀ ਗਈ ਹੈ। ਹੁਣ ਮੈਂ ਇੱਕ ਵਾਰ ਦੁਬਾਰਾ ਤੋਂ ਜ਼ਰੂਰ ਮੈਂ ਕਾਲ ਕਰਨ ਦੀ ਕੋਸ਼ਿਸ਼ ਕਰੂੰਗਾ ਤਾਂ ਕਿ ਕਾਰਵਾਈ ਉਹ ਕਰਨ। ਮੇਰੇ ਦੱਸਣ ਦੇ ਬਾਵਜੂਦ ਕਿ ਮੈਂ ਪੱਤਰਕਾਰ ਹੈਗਾ ਵਾਂ, ਇਸ ਚੈਨਲ ਤੋਂ, ਇਸ ਅਦਾਰੇ ਤੋਂ ਮੈਂ ਕੰਮ ਕਰਦਾ ਹੈਗਾ ਵਾਂ, ਫਿਰ ਵੀ ਉਹਨਾਂ ਨੇ ਹਾਲੇ ਤੱਕ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕੀਤੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਆਪਣਾ ਅਦਾਰਾ ਵੀ ਦੱਸਿਆ, ਮੈਂ ਇਸ ਅਦਾਰੇ ਤੋਂ ਆ, ਆਪਣੀ ਡੈਜਿਗਨੇਸ਼ਨ ਦੱਸੀ, ਮੈਂ ਇਸ ਡੈਜਿਗਨੇਸ਼ਨ ਆ।
ਹੂੰ ਹੂੰ
ਆਮ ਲੋਕਾਂ ਦੇ ਵਿੱਚ ਤੁਹਾਡੇ ਕੀ ਡਿਫਰੈਂਸ ਰਹਿ ਗਿਆ ਫਿਰ?
ਬਿਲਕੁਲ, ਮੈਂ ਉਹਨਾਂ ਨੂੰ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਕਿ ਮੈਂ ਬਈ ਇਸ ਅਦਾਰੇ ਤੋਂ ਆ, ਤੁਸੀਂ ਜਲਦ ਤੋਂ ਜਲਦ ਕਾਰਵਾਈ ਕਰੋ। ਮੇਰੇ ਉਸ ਫੋਨ ਦੇ ਵਿੱਚ ਕਾਫੀ ਕੁਝ ਚੀਜ਼ਾਂ ਹੈਗੀਆਂ ਨੇ, ਕਈ ਨਿਊਜ਼ ਨਿਊਜ਼ ਹੈਗੇ, ਇੰਟਰਵਿਊਜ਼ ਹੈਗੀਆਂ ਨੇ, ਉਸ ਤੋਂ ਇਲਾਵਾ ਵੀ ਹੋਰ ਪਰਸਨਲ ਚੀਜ਼ਾਂ ਵੀ ਹੈਗੀਆਂ ਨੇ। ਨਾਲ ਨਾਲ ਉਸ ਫੋਨ ਦੇ ਬੈਕ ਦੇ ਉੱਤੇ ਮੇਰਾ ਏਟੀਐਮ ਕਾਰਡ ਅਤੇ ਦੋ ਚੈਨਲ ਦੇ ਜਿਹੜੇ ਨੇ ਉਹ ਆਈਡੀ ਕਾਰਡ ਸੀਗੇ, ਜੋ ਵੀ ਉਹ ਸਮੇਤ ਸਾਰਾ ਕੁਝ ਲੈ ਗਿਆ ਹੈਗਾ ਵਾ। ਹੁਣ ਅ, ਮੈਂ ਅ, ਇਸ ਚੀਜ਼ ਨੂੰ ਲੈ ਕੇ ਕੰਪਲੇਂਟ ਵੀ ਕੀਤੀ ਹੈ ਤੇ ਫੋਨ ਨੰਬਰ ਵੀ ਜਿਹੜੇ ਨੇ ਜਿੰਨੇ ਸੀਗੇ ਉਹਨਾਂ ਨੂੰ ਵੀ ਬੰਦ ਕਰਾਇਆ ਵਾ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਚੋਰ ਕੋਈ ਸ- ਉਸ ਚੀਜ਼ ਦੀ ਜਿਹੜੀ ਹੈ ਉਹ ਦੁਰਵਰਤੋਂ ਨਾ ਕਰ ਸਕੇ। ਹਾਲਾਂਕਿ ਏਟੀਐਮ ਕਾਰਡ ਵੀ ਮੈਂ ਬੰਦ ਕਰਾਇਆ ਵਾ, ਕਿਉਂਕਿ ਬੈਂਕ ਦੇ ਵਿੱਚ ਕਾਫੀ ਪੈਸੇ ਨੇ, ਅ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਤਰੀਕੇ ਦਾ ਲਾਸ ਜਿਹੜਾ ਹੈ ਉਹ ਸਾਨੂੰ ਝੱਲਣਾ ਪਵੇ। ਹਾਲਾਂਕਿ ਸੱਤਰ ਅੱਸੀ ਹਜ਼ਾਰ ਦਾ ਤਾਂ ਲਾਸ ਚੱਲ ਚੁੱਕਿਆ, ਪਰ ਉਹ ਹੁਣ ਅ, ਜਿਸ ਹਿਸਾਬ ਦੇ ਨਾਲ ਪੁਲਿਸ ਅ, ਦੇਰੀ ਕਰ ਰਹੀ ਹੈ, ਸਾਨੂੰ ਲੱਗਦਾ ਕਿ ਸ਼ਾਇਦ ਰਿਕਵਰ ਹੋਵੇਗਾ ਸਾਡਾ ਫੋਨ।